ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੋਂ ਸਵੇਰੇ ਮੱਥਾ ਟੇਕ ਕੇ ਵਾਪਸ ਤੁਰਨ ਲੱਗੇ ਹਾਂ ਗੋਬਿੰਦ ਘਾਟ।
ਸਤਿ ਸ੍ਰੀ ਅਕਾਲ ਜੀ ਸਾਰੇ ਸਾਡਾ ਵਲੌਗ ਦੇਖਣ ਵਾਲਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਵੇਂ ਆ ਹੁਣ ਸਮਾਚਾਰ ਅਗਲਾ?
ਸਮਾਚਾਰ ਬਸ ਠੀਕ ਠਾਕ ਆ। ਰਾਤ ਰੈਸਟ ਹੋ ਗਈ ਚੰਗੀ, ਬਾਰਿਸ਼ ਰਾਤ ਬਹੁਤ ਪਈ, ਹੁਣ ਮੌਸਮ ਕਲੀਅਰ ਆ। ਥੱਲੇ ਨੂੰ ਚਾਲੇ ਪਾਉਣੇ ਆ ਗੋਬਿੰਦ ਘਾਟ ਨੂੰ।
ਹਾਂਜੀ, ਆਪਾਂ ਚੱਲਦੇ ਹਾਂ ਥੱਲੇ ਨੂੰ, ਬਾਕੀ ਸੰਗਤ ਉੱਪਰ ਨੂੰ ਜਾਣੇ ਵਾਲੀ, ਬਾਕੀ ਸੰਗਤ ਉੱਪਰ ਨੂੰ ਜਾਣ ਵਾਲੀ ਉੱਪਰ ਜਾਂਦੀ ਆ ਤੇ ਅਸੀਂ ਗੁਰਦੁਆਰਾ ਗੋਬਿੰਦ ਧਾਮ ਤੋਂ ਨੀਚੇ ਨੂੰ ਚਾਲੇ ਪਾਉਣ ਲੱਗੇ ਆ ਜੀ। ਹਾਂ ਵੀ ਰਾਜਵੀਰ, ਕਿਵੇਂ ਆ ਫਿਰ? ਆਹ ਦਰਖਤ ਕਾਹਦੇ ਆ ਯਾਰ?
ਇਹ ਵੀਰੇ ਚੀਲ ਦੇ ਦਰਖਤ ਆ, ਇਹਨਾਂ ਦੀ ਹਾਈਟ ਬਹੁਤ ਜ਼ਿਆਦਾ ਹੁੰਦੀ ਹੈ।
ਦਰਖਤ ਵੀ ਸਾਫ ਸੁਥਰਾ ਬਹੁਤ।
ਪੱਗ ਢਹਿੰਦੀ ਐ ਦੇਖ ਕੇ ਉੱਪਰ ਨੂੰ, ਬਹੁਤ ਉਚਾਈ ਹੈ ਇਹਨਾਂ ਦੀ। ਜ਼ਿਆਦਾਤਰ ਪਹਾੜੀ ਏਰੀਏ 'ਚ ਇਹੀ ਪਾਇਆ ਜਾਂਦਾ। ਇਹਦੀ ਪਕੜ ਮਜ਼ਬੂਤੀ ਥੱਲੇ ਦੀ ਜੜ੍ਹਾਂ ਦੀ ਵੀ ਬਹੁਤ।
ਸਪੋਰਟ ਕਰਦੇ ਆ ਪਹਾੜੀ ਨੂੰ।
ਹਾਂ, ਪਹਾੜੀ ਨੂੰ।
ਪਹਾੜੀ ਵੀ ਨਹੀਂ ਖਿਸਕਣ ਦਿੰਦੇ। ਚਲੋ ਆਜੋ ਹੌਲੀ ਹੌਲੀ।
ਹੁਣ ਤੁਸੀਂ ਹੋ ਜਾਓ ਮੂਹਰੇ, ਮੈਂ ਪਿੱਛੇ ਹੀ ਆ।
ਤੇਰੇ ਬਿਨਾਂ ਭੈਣ ਤੁਰ ਨਹੀਂ ਹੋਣਾ।
ਹਾਂ ਬਾਈ, ਕਿਵੇਂ ਆ, ਕਿੰਨਾ ਆ ਗਏ?
3 ਕਿਲੋਮੀਟਰ ਜੀ।
3 ਕਿਲੋਮੀਟਰ ਆ ਗਏ।
ਆ ਗਏ, ਉੱਪਰ ਨਾਲ ਸੌਖਾ।
ਐ ਖੱਚਰਾਂ ਕਰਕੇ ਕਰ ਲਈ ਸੀ ਸਟੇ ਸਾਈਡਾਂ ਪਰ, ਵਜਨ ਲੱਦਿਆ ਹੋਇਆ। ਤੇ ਉਦਣ ਸਾਨੂੰ ਛੱਡ ਕੇ ਗਿਆ ਕਾਲੂ ਗੋਬਿੰਦ ਧਾਮ ਤੱਕ। ਰਾਜਵੀਰ, ਤੇਰੇ ਬੈਕ ਸਾਈਡ ਚੈੱਕ ਕਰ।
ਅੱਜ ਆ ਜਾ ਰਹੇ ਆ।
ਅੱਜ ਭਾਈ ਸਾਡੇ ਨਾਲ ਚਿੱਟੇ ਰੰਗ ਦਾ ਕੁੱਤਾ ਹੈ, ਇਹ ਸਾਨੂੰ ਥੱਲੇ ਛੱਡਣ ਚੱਲਿਆ ਘਾਟ ਤੱਕ। ਇਹਨਾਂ 'ਚ ਸਭ ਖਾਣੇ ਪੀਣੇ ਵਾਲਾ ਸਮਾਨ ਹੈ, ਜਿਹੜਾ ਉੱਪਰ ਖਾਂਦੇ ਆ, ਆਟਾ ਹੋਇਆ, ਪਾਣੀ, ਜਿੰਨਾ ਵੀ ਸਮਾਨ ਹੈ, ਇਹ ਲੈ ਕੇ ਜਾਂਦੇ ਆ ਸਭ ਉੱਪਰ।
ਰੇਤਾ, ਬਜਰੀ, ਸਾਰਾ ਕੁਛ।
ਹਾਂ ਹਾਂ, ਸਾਰਾ A to Z ਜਿੰਨਾ ਵੀ।
ਆਹ ਸੀਮੈਂਟ ਹੈ ਇਹਨਾਂ ਪਰ ਲੱਗਿਆ।
ਪਹਿਲਾਂ ਲੋਹੇ ਦੀ ਸ਼ਟਰਿੰਗ ਜੀ ਗਈ ਹੈ।
ਸੀਮੈਂਟ ਦੇ ਥੈਲੇ ਆ ਨਾ ਸਾਰੇ।
ਉਹ ਜਿਹੜਾ ਉੱਪਰ ਰਾਹ ਖਰਾਬ ਹੋਇਆ।
ਦੇਖੀ ਵੀਰ, ਇਹਨਾਂ ਦੇ ਸੀਮੈਂਟ ਦੇ ਥੈਲੇ ਆ ਸਾਰੇ।
ਹਾਂਜੀ ਹਾਂ, ਜਿਹੜਾ ਉਹ
ਸੀਮੈਂਟ ਦੇ ਥੈਲੇ ਆ ਇਹ। ਤਿੰਨ ਤਿੰਨ ਥੈਲੇ ਆ ਕਿ ਚਾਰ ਚਾਰ?
1 ਕੁਇੰਟਲ ਮਾਲ।
1 ਕੁਇੰਟਲ, 1 ਕੁਇੰਟਲ ਮਾਲ ਇੱਕ ਭਰਾ ਭਾਈ।
ਬਾਕੀ ਲੱਕੜੀ ਆ ਰਹੀ ਹੈ ਉਹਦੇ ਅੰਦਰ।
ਹਾਂ। ਇੱਧਰ ਨਾਲ ਨਾਲ ਜਾਂਦੀ ਹੈ ਨਦੀ।
ਚਲੋ ਜੀ, ਹੁਣ ਰਾਹ ਖਾਲੀ ਆ, ਚੱਲੀਏ। ਆਹ ਘੀ ਦੇ ਟੀਨ ਜਾਂਦੇ ਆ, ਵੇਰਕਾ, ਵੇਰਕਾ। ਹਾਂਜੀ, ਬ੍ਰਾਂਡ ਆਪਣੇ ਵਾਲੀ ਚੱਲਦੇ ਆ ਵੇਰਕੇ ਨਾਲ ਹੀ। ਹਾਂ ਬਾਈ।
ਪਹਿਲਾਂ ਬਿੰਦਰ ਸੜਕ ਇਹ ਆਉਂਦੀ
ਇਹ ਪੁਰਾਣੀ ਪੁਰਾਣੀ ਸੜਕ ਹੈ।
ਹਾਂ, ਇਹ ਜਾ ਕੇ ਪੁਲ ਨਾਲ ਟੱਟ
ਇਹ ਟੁੱਟ ਗਈ ਕਿਸੇ ਕਾਰਨ ਕਰਕੇ, ਪਾਣੀ ਆਇਆ।
ਨਾ ਫਲੱਡ ਆਇਆ ਤਾਂ ਉਸ ਟਾਈਮ ਇਹ ਸੜਕ ਸਾਰੀਆਂ ਕ੍ਰੈਸ਼ ਹੋ ਗਈਆਂ, ਟੁੱਟ ਗਈਆਂ।
ਫੇਰ ਲੱਗਿਆ ਉਹ ਪੁਲ।
ਪੱਥਰਾਂ ਵਾਲਾ ਬਣਾਇਆ।
ਫੇਰ ਉਹ ਪੁਲ ਲੱਗਿਆ।
ਪੁਲ ਉੱਚਾ ਰੱਖ ਕੇ ਇਹਨਾਂ ਨੇ ਨਵਾਂ ਬਣਾਤਾ।
ਬਹੁਤ, ਜਾਣੀ ਕਿ ਉਹ ਲੰਬਾ ਲੰਬਾ ਰਸਤਾ, ਬਹੁਤ ਲੰਬਾ ਰਸਤਾ ਉਹ।
ਐਤਕੀ ਉਹ ਚੱਲਿਆ ਉਹ।
ਹਾਂ, ਆਹ ਰਸਤਾ ਫਿਰ ਇਹਨਾਂ ਨੇ ਹੁਣ ਦੁਬਾਰਾ ਚਲਾਇਆ।
ਆਹ ਨਵਾਂ ਪੱਥਰਾਂ ਵਾਲਾ।
ਇੱਕ ਪੁਲ ਆਹ ਨੀਚੇ ਲਾਤਾ, ਬਣੇ ਰਹੋ ਨਾਲ, ਤੁਹਾਨੂੰ ਦਿਖਾਉਂਦੇ ਆ। ਇਹ ਰਾਹ ਜਾਣੀ ਕਿ ਸੌਖਾ ਹੈ, ਉਹ ਰਾਹ ਲੰਬਾ ਜ਼ਿਆਦਾ ਇਹਦੇ ਨਾਲੋਂ। ਹਾਂਜੀ ਸਿਮਰਨ ਸਿੰਘ।
ਹਾਂਜੀ, ਦੇਖੋ ਪਾਣੀ। ਇਹ ਦੂਆ ਪੁਲ ਆ ਜਿਹੜਾ ਸ਼ਾਰਟਕਟ ਰਸਤੇ ਵਾਲਾ, ਇਹ ਜਿਹੜੀ ਰਾਹ ਲੋਟ
ਰਾਹ ਸੌਖਾ ਹੈ ਇਹ। ਇਹ ਜਿਹੜਾ ਉਹਨੂੰ ਵਾਟ ਜ਼ਿਆਦਾ ਪੈਂਦੀ ਦੂਜੇ ਪੁਲ।
ਬਹੁਤ ਜ਼ਿਆਦਾ ਪੈਂਦੀ ਆ ਉਹਨੂੰ। ਜਿਹੜੀ ਰਾਹ ਠੀਕ ਹੈ ਨਾ, ਰਾਹ ਸਾਫ਼ ਆ, ਇਹ ਨਹੀਂ ਹੈਗਾ ਵੀ ਸ਼ਾਰਟਕਟ ਆ।
ਹਾਂ।
ਉਹ ਰਾਹ ਇਹ ਦੂਆ।
ਪਾਣੀ ਦੀ ਸਪੀਡ ਬਥੇਰੀ ਆ, ਹਵਾ ਠੰਡੀ ਆਉਂਦੀ ਆ ਪਾਣੀ ਨਾਲ ਐਨ। ਚੱਲੀਏ ਜੀ?
ਹਾਂਜੀ।
ਚਲੋ।
ਅਸੀਂ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਪਹੁੰਚ ਗਏ। ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਣ ਲੱਗੇ ਆ। ਹੁਣ ਇੱਥੇ ਇੱਕ ਤਾਂ ਪ੍ਰਸ਼ਾਦ ਲਈਏ, ਬੈਗ ਗਠੜੀ ਘਰ 'ਚ ਜਮ੍ਹਾਂ ਕਰਾਏ ਹੋਏ ਆ ਉਹ।
ਹਾਂ।
ਚਾਹ ਪਾਣੀ ਪੀਤਾ ਹੋਇਆ, ਲੰਗਰ ਹਾਲੇ ਛਕਣਾ ਨਹੀਂ ਆਪਾਂ, ਲੰਗਰ ਗਾਹਾਂ ਜਾ ਕੇ ਛਕਾਂਗੇ।
ਜੋਸ਼ੀਮਠ ਰੁਕਣਾ ਆਪਾਂ ਨੇ,
ਜੋਸ਼ੀਮਠ ਰੁਕਣਾ ਆਪਾਂ, ਆਉਂਦੇ ਹੋਏ ਜੋਸ਼ੀਮਠ ਰੁਕੇ ਨਹੀਂ ਤਾਂ।
ਆਪਣੇ ਦੋ ਤਿੰਨ ਗੁਰਦੁਆਰਾ ਸਾਹਿਬ ਰਹਿ ਗਏ।
ਹਾਂ, ਇੱਕ ਦਮਦਮਾ ਸਾਹਿਬ।
ਜਿਹੜੇ ਆਪਾਂ ਨੂੰ ਆਉਂਦੇ ਹੋਏ ਪਤਾ ਨਹੀਂ ਤੇ, ਹੁਣ ਉਹ ਜਾਂਦੇ ਹੋਏ ਆਪਾਂ ਰੁਕ ਕੇ ਜਾਣੇ ਦਿਖਾ ਕੇ।
ਉੱਥੇ ਹੀ ਆਪਾਂ ਨਾਲੇ ਪ੍ਰਸ਼ਾਦਾ ਪਾਣੀ ਛਕਣਾ।
ਹਾਂ।
ਹਜੇ ਰੋਟੀ ਪ੍ਰਸ਼ਾਦਾ ਛਕਿਆ ਨਹੀਂ।
ਚੱਲਦੇ ਆ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ।
ਨਾਲੇ ਅੱਧਾ ਘੰਟਾ ਰੈਸਟ ਕਰਦੇ ਆ।
ਬੰਦ ਹੋਣ ਸਾਹਮਣੇ। ਅਸੀਂ ਹੇਮਕੁੰਟ ਸਾਹਿਬ ਦੀ ਉੱਪਰ ਤੇ ਯਾਤਰਾ ਪੂਰੀ ਕਰ ਆਏ, ਗੋਬਿੰਦ ਧਾਮ ਆਏ, ਉਰੇ ਆਪਣਾ ਗੋਬਿੰਦ ਧਾਮ ਤੇ ਫੇਰ ਤੁਰ ਕੇ ਗੋਬਿੰਦ ਘਾਟ ਪਹੁੰਚ ਗਏ। ਗੋਬਿੰਦ ਘਾਟ ਤੇ ਹੁਣ ਮੋਟਰਸਾਈਕਲਾਂ 'ਤੇ ਚਾਲੇ ਪਾਉਣ ਲੱਗੇ ਆ ਗਾਹਾਂ ਨੂੰ, ਅੱਗੇ ਨੂੰ। ਸਾਰੇ ਮੁੰਡੇ ਫਰੈਸ਼ ਆ ਪੂਰੇ ਐਨ ਗਾਹਾਂ ਨੂੰ ਜਾਣ ਵਾਸਤੇ। ਗਾਹਾਂ ਜਾ ਕੇ ਗਾਹਾਂ ਜਾ ਕੇ ਹੀ ਲੰਗਰ ਪਾਣੀ ਛਕਾਂਗੇ।
ਅੱਗੇ ਵਾਲਾ ਸਫ਼ਰ।
ਗਾਹਾਂ ਆਪਾਂ ਜੋਸ਼ੀਮਠ ਜਾ ਕੇ ਰੁਕਾਂਗੇ।
ਉੱਥੇ ਵੀ ਗੁਰਦੁਆਰਾ ਸਾਹਿਬ ਆ, ਬਹੁਤ ਵਧੀਆ ਕਹਿੰਦੇ, ਰਹਿਣ ਸਹਿਣ ਨੂੰ ਲੰਗਰ ਵਧੀਆ।
ਗੁਰਦੁਆਰਾ ਬਹੁਤ ਬਹੁਤ ਵਧੀਆ ਹੈ। ਆਉਂਦੇ ਹੋਏ ਅਸੀਂ ਰੁਕੇ ਨਹੀਂ ਤੇ, ਕਿਉਂਕਿ ਅੱਗੇ ਸਫ਼ਰ ਦਾ ਪਤਾ ਨਹੀਂ ਦਾ ਵੀ ਕਿ ਕਿੰਨੇ ਟਾਈਮ
ਨਹੀਂ, ਆਪਾਂ ਨੂੰ ਗੁਰੂ ਘਰ ਦਾ ਵੀ ਨਹੀਂ ਪਤਾ, ਹੁਣ ਉਹ ਮੁੰਡੇ ਦੱਸ ਕੇ ਗਏ ਆ ਜਿਹੜੇ ਨਾਲ ਆ।
ਹਾਂ, ਤੇ ਬਾਕੀ
ਦੱਸੋ ਜੀ। ਚਲੋ ਚੱਲਦੇ ਆ ਬਸ, ਬਾਕੀ ਗੱਲਬਾਤ ਕਰਦੇ ਚਲੋ ਜੀ, ਬਣੇ ਰਹੋ ਵੀਡੀਓ ਨਾਲ।
ਗੱਲਬਾਤ ਅੱਗੇ ਦਿਖਾਉਂਦੇ ਆ।
ਵਾਪਸੀ ਹੋ ਗਈ ਆ ਜੀ, ਸਾਧਨ ਚੱਕ ਲਿਆ ਆਪਦੇ ਆਪਦੇ।
ਲੋ ਜੀ, ਫਾਈਨਲੀ ਅਸੀਂ ਪਹੁੰਚ ਗਏ ਗੋਬਿੰਦ ਘਾਟ ਤੋਂ ਜੋਸ਼ੀਮਠ। 13 ਕਿਲੋਮੀਟਰ ਦਾ ਸਫ਼ਰ ਤਾਂ। ਹੁਣ ਜਾਂਦੇ ਹਾਂ ਦਰਬਾਰ ਸਾਹਿਬ, ਮੱਥਾ ਟੇਕਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਚਲੋ ਜੀ।
ਆਓ ਜੀ।
ਹਾਂਜੀ, ਅਸੀਂ ਗੁਰਦੁਆਰਾ ਜੋਸ਼ੀ ਮਠ ਤੋਂ ਹੇਮਕੁੰਟ ਸਾਹਿਬ ਵਾਲੇ ਗੁਰਦੁਆਰਾ ਤੋਂ ਨਗਰਾਸੂ ਪਹੁੰਚ ਚੁੱਕੇ ਹਾਂ ਜੀ। ਇਹ ਗੁਰਦੁਆਰਾ ਸਾਹਿਬ ਹੈਗਾ ਦਮਦਮਾ ਸਾਹਿਬ ਵਾਲੇ ਬਾਬਿਆਂ ਦਾ।
ਦਮਦਮਾ।
ਇੱਥੇ ਤੁਹਾਨੂੰ ਕਰਾਉਂਦੇ, ਅੱਗੇ ਆਜੋ, ਦਰਸ਼ਨ ਕਰਾਉਂਦੇ ਆ ਜੀ।
ਇਹ 90 ਕਿਲੋਮੀਟਰ ਆ ਉੱਥੇ ਤੇ।
ਉੱਥੇ ਤੇ 90 ਦੇ ਉੱਪਰ ਹੀ ਆ।
ਹਾਂ, ਰਿਸ਼ੀਕੇਸ਼ ਉਰੇ ਤੇ 150 ਕਿਲੋਮੀਟਰ।
ਹਾਂ, 143 ਕਿਲੋਮੀਟਰ।
ਰਿਸ਼ੀਕੇਸ਼ ਆਪਾਂ ਨੂੰ ਹੈਗਾ ਉੱਥੇ 143 ਕਿਲੋਮੀਟਰ।
ਇਹ ਵੀ ਗੁਰਦੁਆਰਾ ਸਾਹਿਬ ਬਹੁਤ ਵਧੀਆ, ਜਿਹਨੇ ਲੰਗਰ ਪਾਣੀ ਪ੍ਰਸ਼ਾਦਾ ਛਕਣਾ, ਰਹਿਣ ਵਾਸਤੇ ਬਹੁਤ ਵਧੀਆ ਜਗ੍ਹਾ ਉਰੇ।
ਦਿਖਾ ਦੇ ਇੱਕ ਵਾਰ ਸਾਰਾ। ਆਜੋ ਦਰਸ਼ਨ ਕਰਾਈਏ।
ਗੋਵਿੰਦਾ, ਹਰ ਬਾਝੋ ਤਨ ਕੁਮਰੈਣੀ ਜੀਉ, ਸੰਤ ਨਾ ਮਿਲ ਪਾਇਆ ਮੇਰੇ ਗੋਵਿੰਦਾ, ਮੇਰਾ ਹਰ ਪਰ ਸੱਜਣ ਸੈਣੀ ਜੀਉ, ਹਰ ਆਇ ਮਿਲਿਆ।
ਸ਼੍ਰੀਨਗਰ ਪਹੁੰਚ ਗਏ ਆ ਜੀ। ਚਾਹ ਪਾਣੀ ਪੀ ਕੇ ਅਗਲੇ ਰਾਹ ਨੂੰ ਚਾਲੇ ਪਾਉਣ ਲੱਗੇ ਆ। ਦਿਨ ਬਹੁਤ ਗੂੜ੍ਹਾ ਹਜੇ,
ਇੱਧਰ ਨੂੰ ਸੁਣ ਲੈ, ਹੁਣ ਮੁਲਾਕਾਤ ਆਪਣੀ ਦੇਰ ਬਾਅਦ ਹੋਣੀ।
ਮੌਸਮ ਬਹੁਤ ਸਾਫ ਸੁਥਰਾ। ਹਾਂਜੀ, ਕਿਵੇਂ ਆ ਹੁਣ?
ਐਨ ਫਰੈਸ਼ ਹੋ ਕੇ ਚਾਹ ਪੀ ਕੇ ਥੋੜਾ ਜਿਹਾ ਥਕੇਵਾਂ ਜਿਹਾ ਮਹਿਸੂਸ ਹੁੰਦਾ ਵਾ ਹੁਣ।
ਠੀਕ ਹੈ,
ਚਾਹ ਪੀ ਕੇ ਐਨ ਫਰੈਸ਼ ਹੋ ਗਏ, ਹੁਣ ਚੱਲਦੇ ਹਾਂ ਅੱਗੇ।
ਬਸ ਠੀਕ ਹੈ। ਚਲੋ ਰਿਸ਼ੀਕੇਸ਼ ਜਾ ਕੇ ਦੇਖਦੇ ਹਾਂ ਝੱਟ। ਚਲੋ ਲਓ ਜੀ, ਸ਼੍ਰੀਨਗਰ ਤੋਂ ਰਵਾਨਾ ਹੋ ਕੇ ਰੋਡ ਦਾ ਦ੍ਰਿਸ਼, ਰਿਸ਼ੀਕੇਸ਼ ਵੱਲ ਨੂੰ ਜਾਂਦੇ ਆ। ਸ਼ਾਮ ਦਾ ਟਾਈਮ ਆ ਜੀ, ਸ਼ਾਮ ਦਾ ਵਿਊ ਦੇਖੋ ਇੱਕ ਵਾਰ ਪਹਾੜਾਂ ਦਾ।
ਹਾਂਜੀ, ਕਿਵੇਂ ਰਿਹਾ ਸਫ਼ਰ?
ਸਫ਼ਰ ਐਨ ਵਧੀਆ ਰਿਹਾ। ਹੋ ਗਿਆ ਥੋੜਾ ਜਿਹਾ ਹਨੇਰਾ ਹੀ, 9:30 ਦੇ ਕਰੀਬ ਹੋ ਗਏ।
ਹਾਂ।
ਪਰ ਆਪਣਾ ਟੀਚਾ ਤਾਂ ਵੀ ਰਿਸ਼ੀਕੇਸ਼ ਅੱਜ ਪਹੁੰਚਣਾ ਹੀ ਪਹੁੰਚਣਾ।
ਹਾਂ।
ਤੇ ਆਪਾਂ ਪਹੁੰਚ ਗਏ। ਹੁਣ ਇੱਥੇ ਫਰੈਸ਼ ਹੋ ਕੇ ਫਿਰ ਮਿਲਦੇ ਆਂ ਫਿਰ ਬਾਅਦ।
ਰਾਤ ਨੂੰ ਆਪਾਂ ਉਰੀ ਰਹਿਣਾ ਅੱਜ, ਸਵੇਰੇ ਤੁਰਾਂਗੇ ਪਿੰਡ ਨੂੰ। ਤੇ ਬਾਟ ਬਹੁਤ ਜ਼ਿਆਦਾ ਸੀ ਸਫ਼ਰ।
ਸਫ਼ਰ ਬਹੁਤ ਜ਼ਿਆਦਾ ਹੋ ਗਿਆ, ਥੋੜਾ ਹਨੇਰਾ
ਹਾਂ, ਬਹੁਤ ਜ਼ਿਆਦਾ।
ਹਨੇਰਾ ਹੋ ਗਿਆ, 9:30 ਹੋ ਗਏ।
ਠੀਕ ਤਾਂ ਰਸਤਾ ਦਾ ਠੀਕ ਆ, ਕੋਈ ਟ੍ਰੈਫਿਕ ਨਹੀਂ, ਕੋਈ ਕੁਛ ਨਹੀਂ ਹੈ ਕਿ ਉਰੇ ਰਿਸ਼ੀਕੇਸ਼ ਆ ਕੇ ਹੀ ਟ੍ਰੈਫਿਕ ਆਈ ਆ।
ਹਾਂ।
ਮਾੜਾ ਮੋਟਾ ਮੀਂਹ ਆ ਵੀ ਤਾਂ ਵਿੱਚ ਨੂੰ।
ਪਹਿਲਾਂ ਕੋਈ ਟ੍ਰੈਫਿਕ ਆਏ ਵੀ ਬਹੁਤ ਆਰਾਮ ਨਾਲ, ਆਪਾਂ ਨੇ ਕੋਈ ਕਾਹਲੀ ਨਹੀਂ ਕਰੀ ਹੈਗੀ ਆਉਣੇ ਨੂੰ, ਬਹੁਤ ਆਰਾਮ ਨਾਲ ਆਏ।
ਚਲੋ, ਮੋਟਰਸਾਈਕਲ ਲੱਗ ਗਿਆ ਆਪਣੇ ਪਾਰਕਿੰਗ 'ਚ।
ਹੁਣ
ਪਾਰਕਿੰਗ 'ਚ ਬਸ ਹੁਣ ਰੂਮ ਲੈਣ ਜਾਂਦੇ ਆ, ਰੂਮ ਲੈ ਕੇ ਫਿਰ ਬੈਗ ਬੂਗ ਰੱਖ ਕੇ।
ਚਲੋ ਹੁਣ ਰੂਮ ਲਈਏ, ਬੈਗ ਬੂਗ ਰੱਖੀਏ, ਫਿਰ ਪ੍ਰਸ਼ਾਦਾ ਪਾਣੀ ਛਕਦੇ ਆ ਜਾ ਕੇ।
ਪ੍ਰਸ਼ਾਦਾ ਛਕਦੇ ਆ।
ਹਾਂ ਫਿਰ
ਹਾਂ।
ਚਲੋ ਮਿਲਦੇ ਆ ਹੁਣ ਅਗਲੀ ਵੀਡੀਓ 'ਚ।
ਹਾਂ, ਜੇ ਕੋਈ ਉਰੇ ਦਿਖਾਉਣੇ ਵਾਲੀ ਵੀ ਚੀਜ਼ ਹੋਈ ਦੇਖਦੇ ਆ ਰਿਸ਼ੀਕੇਸ਼ 'ਚ, ਉਹ ਦਿਖਾਵਾਂਗੇ।
ਹਾਂ, ਠੀਕ ਆ।
ਠੀਕ ਹੈ।